NNR news ਤੇ ਤੁਹਾਡਾ ਸਵਾਗਤ ਹੈ। 1 ਤਰੀਕ 2025 ਦੀ ਰਿਪੋਰਟ ਲੈ ਕੇ ਹਾਜ਼ਰ ਹਾਂ ਔਰ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਜੋ ਮਹਿਤਪੁਰ ਤੋਂ ਜਗਰਾਉਂ ਜਾਂਦਾ ਹੈ, ਪੁਲ ਦੇ ਉੱਪਰ ਦੀਆਂ ਤਸਵੀਰਾਂ ਨੇ ਜੋ ਅਸੀਂ ਤੁਹਾਡੇ ਤੱਕ ਇਹ ਰਿਕਾਰਡ ਕਰਕੇ ਇਸ ਵਕਤ ਪਹੁੰਚਾ ਰਹੇ ਹਾਂ। ਤਾਂ ਦਰਿਆ ਸਤਲੁਜ ਤੋਂ ਸ਼ੁਰੂ ਕਰਦੇ ਹਾਂ ਕਿ ਭਾਖੜਾ ਦਾ ਜੋ ਲੈਵਲ ਹੈ 1673 ਹੋ ਚੁੱਕਿਆ ਹੈ। ਕੱਲ੍ਹ 1672.8 ਸੀ, ਯਾਨੀ ਕਿ ਕੱਲ੍ਹ ਤੋਂ ਅੱਜ ਦਾ ਭਾਖੜਾ ਦਾ ਲੈਵਲ ਵਧਿਆ ਹੈ। ਤਾਂ ਲਗਾਤਾਰ ਬਾਰਿਸ਼ ਪੈ ਰਹੀ ਹੈ ਰਾਤ ਦੀ, ਤਾਂ ਦਰਿਆ ਸਤਲੁਜ ਦਾ ਕੱਲ੍ਹ ਨਾਲੋਂ ਅੱਜ ਜਲ ਪੱਧਰ ਵਧਿਆ ਹੈ। ਜਦੋਂ ਭਾਖੜਾ ਵਿੱਚ ਪਾਣੀ ਜੋ ਆ ਰਿਹਾ 45,000 ਕਿਊਸਕ, ਪਰ ਅੱਗੇ ਜੋ ਬਾਰਿਸ਼ ਹੋ ਰਹੀ ਹੈ ਉਸ ਦੇ ਨਾਲ ਪਾਣੀ ਵੱਧ ਰਿਹਾ, ਜੋ ਨਦੀਆਂ ਨਾਲੇ ਨੇ ਉਸ ਦੇ ਕਾਰਨ ਪਾਣੀ ਵੱਧ ਰਿਹਾ। ਤਾਂ ਕੱਲ੍ਹ ਦੇ ਨਾਲੋਂ ਅੱਜ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਵਧਿਆ ਹੈ। ਕੱਲ੍ਹ ਜੋ ਜਲ ਪੱਧਰ ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ 2 ਫੁੱਟ ਘਟ ਗਿਆ ਸੀ, ਤਾਂ ਹੁਣ ਜੋ ਪਹਿਲਾਂ 3-4 ਦਿਨ ਪਾਣੀ ਆਇਆ ਸੀ, ਲਗਭਗ ਉਸ ਦੇ ਬਰਾਬਰ ਹੀ ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੀ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਤੋਂ ਅੱਗੇ ਚੱਲਦੇ ਹਾਂ, ਬਿਆਸ ਦਰਿਆ ਪੋਗ ਡੈਮ ਦਾ ਲੈਵਲ ਥੋੜ੍ਹਾ ਘਟਿਆ ਹੈ। ਪੋਗ ਡੈਮ ਦਾ ਜੋ ਲੈਵਲ ਹੈ ਥੋੜ੍ਹਾ ਘਟਿਆ ਹੈ, ਤਾਂ ਪਰ ਹਰੀਕੇ ਹੈੱਡ ਵਰਕਸ ਤੋਂ ਅੱਗੇ ਜੋ ਪਾਣੀ ਛੱਡਿਆ ਜਾ ਰਿਹਾ ਹੈ ਫਿਰੋਜ਼ਪੁਰ ਫਾਜ਼ਿਲਕਾ ਵਾਲੇ ਪਾਸੇ, ਉੱਥੇ 2,45,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ ਔਰ ਉਹਨਾਂ ਤੇ ਕਾਫੀ ਜ਼ਿਆਦਾ ਖਤਰਾ ਮੰਡਰਾ ਰਿਹਾ ਹੈ। ਤਾਂ ਘੱਗਰ ਦੀ ਗੱਲ ਕਰੀਏ ਤਾਂ ਘੱਗਰ ਦਾ ਸੁਖਨਾ ਲੇਕ ਤੋਂ ਪਾਣੀ ਛੱਡਿਆ ਗਿਆ, ਉੱਥੇ ਵੀ ਹਾਲਾਤ ਹੁਣ ਕਹਿ ਸਕਦੇ ਹਾਂ ਅੱਗੇ ਨਾਲੋਂ ਚਿੰਤਾਜਨਕ ਨੇ। ਉਹ ਪਾਣੀ ਸੰਗਰੂਰ, ਪਟਿਆਲਾ, ਇਸ ਤੋਂ ਅੱਗੇ ਸਰਦੂਲਗੜ੍ਹ ਦੇ ਅੱਗੇ ਪਿੰਡ ਬੀਰਾਬੱਦੀ, ਲੋਹਗੜ੍ਹ, ਉੱਥੇ ਜੋ ਝੋਨੇ ਸੀ ਉਹ ਤਕਰੀਬਨ ਉੱਥੇ ਵੀ ਡੁੱਬ ਚੁੱਕੇ ਹੈ। ਤਾਂ ਸਤਲੁਜ ਦੀ ਅਪਡੇਟ ਹੈ ਕਿ ਪਾਣੀ ਸਤਲੁਜ ਦਾ ਕੱਲ੍ਹ ਨਾਲੋਂ ਅੱਜ ਵਧਿਆ, 2 ਫੁੱਟ ਪਾਣੀ ਘਟ ਗਿਆ ਸੀ, ਪਰ ਉਸ ਤੋਂ ਬਾਅਦ ਪਾਣੀ ਦਾ ਜਲ ਪੱਧਰ ਫੇਰ ਵਧਿਆ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਜੋ ਮਹਿਤਪੁਰ ਤੋਂ ਸਿੱਧਵਾਂ ਬੇਟ ਜਾਂਦਾ ਹੈ, ਤਾਂ ਚੰਗੀ ਜੇ ਸਹੀ ਢੰਗ ਨਾਲ ਹੋਰ ਤੁਹਾਨੂੰ ਸਮਝਾਉਣਾ, ਕਈ ਵਾਰ ਨਹੀਂ ਪਤਾ ਲੱਗਦਾ। ਤਾਂ ਨਕੋਦਰ ਦੇ ਵਿੱਚ ਲਾਲ ਬਾਦਸ਼ਾਹ, ਵਿੱਕੀ ਸਾਈਂ, ਮੁਰਾਦ ਸ਼ਾਹ ਵੱਡੇ ਡੇਰੇ ਨੇ, ਉਹ ਵਾਲੀ ਸਾਈਡ ਤੋਂ ਆਈਏ ਤਾਂ ਅੱਗੇ ਮਹਿਤਪੁਰ ਆਉਂਦਾ ਹੈ ਤੇ ਮਹਿਤਪੁਰ ਤੋਂ ਅੱਗੇ 7 ਕਿਲੋਮੀਟਰ ਤੇ ਇਹ ਤਸਵੀਰਾਂ ਨੇ। ਦੂਜੇ ਪਾਸੇ ਤੁਸੀਂ ਕਦੇ ਜਗਰਾਉਂ ਆਏ ਹੋ ਤੇ ਜਗਰਾਉਂ ਤੋਂ ਸਿੱਧਵਾਂ ਬੇਟ ਔਰ ਸਿੱਧਵਾਂ ਬੇਟ ਤੋਂ ਅੱਗੇ ਤਕਰੀਬਨ 4 ਕਿਲੋਮੀਟਰ ਇਹ ਦਰਿਆ ਸਤਲੁਜ ਦੀ ਪੁਲ ਹੈ। ਤਾਂ ਚਾਰੇ ਪਾਸਿਆਂ ਤੋਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ। ਤੇ ਇਸ ਵਕਤ ਦੀ ਜੋ ਤਾਜ਼ਾ ਅਪਡੇਟ ਹੈ, ਦਰਿਆ ਸਤਲੁਜ ਦਾ ਕੱਲ੍ਹ ਨਾਲੋਂ ਪਾਣੀ ਅੱਜ ਵਧਿਆ ਹੈ। ਤਾਂ ਭਾਖੜਾ ਤੋਂ ਲੈਵਲ 45,000 ਕਿਊਸਕ ਪਾਣੀ ਜੋ ਆ ਰਿਹਾ ਹੈ, ਪਰ ਰਸਤੇ 'ਚ ਜੋ ਨਦੀਆਂ ਨਾਲੇ ਨੇ ਉਹਨਾਂ ਦਾ ਪਾਣੀ ਪੈ ਕੇ ਕਾਫੀ ਜ਼ਿਆਦਾ ਵੱਧ ਜਾਂਦਾ ਹੈ, ਜਿਸ ਕਰਕੇ ਦਰਿਆ ਸਤਲੁਜ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ। ਭਾਖੜਾ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਕਿਸੇ ਵੀ ਟਾਈਮ ਪਾਣੀ ਜ਼ਿਆਦਾ ਛੱਡਿਆ ਜਾ ਸਕਦਾ ਹੈ ਜਦੋਂ ਪਾਣੀ ਵੱਧ ਜਾਂਦਾ ਹੈ, ਪਰ ਇਸ ਵਕਤ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਛੱਡਿਆ ਜਾ ਰਿਹਾ ਹੈ, ਕਿਉਂਕਿ ਜ਼ਿਆਦਾ ਨੁਕਸਾਨ ਨਾ ਹੋਵੇ ਔਰ ਡੈਮਾਂ ਦਾ ਵੀ ਖਿਆਲ ਰੱਖਿਆ ਜਾਵੇ। ਤਾਂ ਰਾਵੀ ਦਰਿਆ ਇਸ ਟਾਈਮ ਪੂਰਾ ਉਫਾਨ ਤੇ ਹੈ, ਰਾਵੀ ਦਰਿਆ 'ਚ ਬਹੁਤ ਜ਼ਿਆਦਾ ਪਾਣੀ ਹੈ। ਔਰ ਦੂਜੀ ਗੱਲ ਕਿ ਗਿੱਦੜਵਿੰਡੀ ਦੇ ਨਜ਼ਦੀਕ ਲੋਹੀਆਂ ਤੋਂ ਅੱਗੇ ਰੁਕਣੇ ਵਾਲੇ ਪਿੰਡ ਦੇ ਕੋਲੋਂ ਬਹੁਤ ਜ਼ਿਆਦਾ ਦਰਿਆ ਨੂੰ ਢਾਹ ਲੱਗੀ ਹੋਈ ਹੈ। ਉੱਥੋਂ ਲੋਕਾਂ ਨੇ ਮਸਾਂ ਬਚਾਇਆ, ਉਸ ਥਾਂ ਤੋਂ ਬੰਨ੍ਹ ਟੁੱਟ ਸਕਦਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਇਸ ਜਗ੍ਹਾ ਦੇ ਉੱਪਰ ਕੱਲ੍ਹ ਦੀ ਗੱਲ ਕਰੀਏ ਤਾਂ ਥੋੜ੍ਹਾ ਪਾਣੀ ਸੀ, ਬੂਟੇ ਵਗੈਰਾ ਜੋ ਨੇ ਉਹ ਘੱਟ ਪਾਣੀ ਸੀ ਤੇ ਹੁਣ ਇੱਥੇ ਪਾਣੀ ਜ਼ਿਆਦਾ ਆ ਚੁੱਕਿਆ ਹੈ। ਸਾਹਮਣੇ ਅੱਗੇ ਤਸਵੀਰ ਦਿਖਾ ਰਹੇ ਹਾਂ ਕਿ ਉਹ ਜੋ ਅੱਗੇ ਉੱਥੇ ਜਾ ਕੇ ਤੁਹਾਨੂੰ ਦੱਸਦਾ ਕਿ ਉਸ ਥਾਂ ਤੇ ਤਕਰੀਬਨ ਜਦੋਂ ਪਾਣੀ ਦਰਿਆ 'ਚ ਥੋੜ੍ਹਾ ਸੀ ਤਾਂ 3 ਫੁੱਟ ਥੱਲੇ ਚੱਲਦਾ ਸੀ। ਉਹ ਸਾਹਮਣੇ ਜ਼ੂਮ ਕਰਕੇ ਤੁਹਾਨੂੰ ਦਿਖਾਉਣਾ, ਇਸ ਜਗ੍ਹਾ ਤੇ ਕੱਲ੍ਹ ਦੀ ਗੱਲ ਜੇ ਆਪਾਂ ਕਦੋਂ ਪਾਣੀ ਥੋੜ੍ਹਾ ਸੀ, ਹੁਣ ਇਹ ਅੱਗੇ ਕਾਫੀ ਜ਼ਿਆਦਾ ਬੂਟੇ ਆ ਗਏ। ਹੁਣ ਇਸ ਜਗ੍ਹਾ ਤੇ ਉਦੋਂ ਪਾਣੀ ਘੱਟ ਸੀ ਤਾਂ 3 ਫੁੱਟ ਥੱਲੇ ਇੱਥੇ ਇੱਕ ਨਦੀ ਹੈ, ਨਦੀ ਦੀ ਤਰ੍ਹਾਂ ਹੈ, ਜਦੋਂ ਇੱਕ ਨਹਿਰ ਜਿਹੀ ਬਣੀ ਹੋਈ ਹੈ। ਪਰ ਜਦੋਂ ਹੁਣ ਪਾਣੀ ਵੱਧਦਾ ਦਰਿਆ 'ਚ ਤਾਂ ਸਾਰਾ ਬਰਾਬਰ ਹੋ ਜਾਂਦਾ ਸਾਰਾ ਕੁਛ, ਤੇ ਫਿਰ ਸਾਰਾ ਕੁਛ ਬਰਾਬਰ ਹੋ ਜਾਂਦਾ ਹੈ। ਤਾਂ ਹਾਲਾਤ ਅੱਜ ਦੇ ਕੱਲ੍ਹ ਨਾਲੋਂ ਜ਼ਿਆਦਾ ਮਾੜੇ ਨੇ। ਤਾਂ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਹੋ, ਕਿੱਥੋਂ ਕਿੱਥੋਂ ਤੱਕ ਤੁਹਾਡੇ ਤੱਕ ਇਹ ਵੀਡੀਓ ਜਾ ਰਹੀ ਹੈ, ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਡੇ ਵਾਲੇ ਪਾਸੇ ਹਾਲਾਤ ਕੀ ਨੇ, ਉੱਥੋਂ ਦੇ ਹਾਲਾਤ ਕੀ ਨੇ, ਉੱਥੇ ਪਾਣੀ ਕਿੰਨਾ ਵੱਧ ਰਿਹਾ ਜਾਂ ਘਟ ਰਿਹਾ, ਇਹ ਤੁਸੀਂ ਜ਼ਰੂਰ ਦੱਸਿਓ। ਜਗਜੀਤ ਪਰਿਵਾਰ, ਵਾਹਿਗੁਰੂ ਵੀਰ ਜੀ, ਵਾਹਿਗੁਰੂ ਜੀ ਸਤਨਾਮ। ਤਾਂ ਇਹ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ ਕਿ ਦਰਿਆ ਸਤਲੁਜ ਦੇ ਵਿੱਚ ਕੱਲ੍ਹ ਦੇ ਨਾਲੋਂ ਅੱਜ ਪਾਣੀ ਵਧਿਆ ਹੈ। ਤਾਂ ਜਲੰਧਰ ਏਰੀਆ ਰੈੱਡ ਅਲਰਟ ਤੇ ਹੈ। ਜਲੰਧਰ ਏਰੀਆ ਤੁਹਾਨੂੰ ਫਿਰ ਦੱਸ ਦਈਏ ਰੈੱਡ ਅਲਰਟ ਤੇ ਹੈ। ਦੋ ਜ਼ਿਲ੍ਹੇ, ਜਲੰਧਰ ਰੈੱਡ ਅਲਰਟ ਤੇ, ਪਠਾਨਕੋਟ ਰੈੱਡ ਅਲਰਟ ਤੇ। ਤੇ ਪੰਜਾਬ ਦੇ ਵਿੱਚ ਬਾਕੀ ਜੋ ਜ਼ਿਲ੍ਹੇ ਨੇ ਔਰੰਜ ਅਲਰਟ ਤੇ ਨੇ। ਔਰੰਜ ਅਲਰਟ ਦਾ ਮਤਲਬ ਹੁੰਦਾ ਹੈ ਕਿ ਬਾਰਿਸ਼ ਪਏਗੀ, ਥੋੜ੍ਹੀ ਪਏਗੀ, ਰੁਕ ਰੁਕ ਕੇ ਪਏਗੀ, ਪਰ ਰੈੱਡ ਅਲਰਟ ਦਾ ਜੋ ਅਰਥ ਭਾਰੀ ਹੈ ਕਿ ਬਾਰਿਸ਼ ਬਹੁਤ ਜ਼ਿਆਦਾ ਪਏਗੀ। ਤਾਂ ਰੈੱਡ ਅਲਰਟ ਦਾ ਮਤਲਬ ਹੈ ਕਿ ਬਾਰਿਸ਼ ਬਹੁਤ ਜ਼ਿਆਦਾ ਪਏਗੀ। 54 ਬੁਰਜੀ, ਸ਼ਿੰਗਾਰਾ ਸਿੰਘ ਥਿੰਦ। 54 ਬੁਰਜੀ ਦੀ ਜੇਕਰ ਗੱਲ ਕਰੀਏ ਤਾਂ ਇੱਕ ਥਾਂ ਤੇ ਢਾਹ ਲੱਗੀ ਸੀ, ਪਰ ਬੋਰੇ ਵਗੈਰਾ ਹੁਣ ਉੱਥੇ ਲੱਗਣੇ ਸ਼ੁਰੂ ਹੋਏ ਆ, ਤਾਂ ਹਾਲਾਤ ਉੱਥੋਂ ਦੇ ਥੋੜ੍ਹੇ ਸੁਧਰੇ ਹੋਏ ਆ। 23 ਦੀ ਗੱਲ ਕਰੀਏ ਤਾਂ 54 ਬੁਰਜੀ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਸੀ। ਉੱਥੋਂ ਬੰਨ੍ਹ ਟੁੱਟਣ ਵਾਲਾ ਸੀ ਤੇ ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ ਬਚਾਇਆ ਸੀ। ਤਾਂ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਨਾਲੋਂ ਅੱਜ ਵਧਿਆ ਹੈ। ਹੁਣ ਜੋ ਦਰਿਆ ਦੇ ਅੰਦਰ ਨੀਵੇਂ ਥਾਂ ਨੇ, ਉੱਥੇ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਹੈ। ਦੂਜੇ ਪਾਸੇ ਲੋਹੀਆਂ ਤੇ ਅੱਗੇ ਚੱਲਦੇ ਆ, ਮੰਡਾਲੇ ਦੇ ਛੰਨਾ ਨੇ ਧੱਕਾ ਬਸਤੀ, ਉੱਥੇ ਵੀ ਜਲ ਪੱਧਰ ਹੁਣ ਕੱਲ੍ਹ 3 ਫੁੱਟ ਬੰਨ੍ਹਾਂ ਦੇ ਨਾਲੇ ਤੇ ਅੱਜ ਹੁਣ ਜ਼ਿਆਦਾ ਹੋ ਜਾਏਗਾ। ਤੇ ਝੋਨਿਆਂ ਦੇ ਵਿੱਚ ਪਾਣੀ ਜੋ ਸੀ ਪਹਿਲੇ ਪਿਆ ਸੀ ਤਾਂ ਹੁਣ ਹੋਰ ਵਧੇਗਾ। ਦਰਿਆ ਸਤਲੁਜ ਦੀ ਵੱਡੀ ਅਪਡੇਟ ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਕੱਲ੍ਹ ਨਾਲੋਂ ਜਲ ਪੱਧਰ ਅੱਜ ਵਧਿਆ। ਸਾਰੀ ਤਸਵੀਰ ਅੱਗੇ ਤੱਕ ਦਿਖਾ ਦੇਣਾ ਕਿ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ, ਬਹੁਤ ਹਾਲਾਤ ਮਾੜੇ ਨੇ।
ਹਰਦੀਪ ਸਿੰਘ ਵੀਰ ਨੇ ਕਮੈਂਟ ਕੀਤਾ, ਬਹੁਤ ਧੰਨਵਾਦ ਵੀਰ ਜੀ। ਇਹ ਵੀ ਨਾਲ ਦੱਸੀ ਚੱਲੋ ਕਿ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਹੋ। ਤਾਂ ਇਸ ਵਕਤ ਬਾਰਿਸ਼ ਦਾ ਟਾਈਮ ਫਿਰ ਹੋ ਚੁੱਕਿਆ। ਪਹਿਲਾਂ ਹੀ ਬਹੁਤ ਸਾਰੀ ਰਾਤ, ਦੇਰ ਰਾਤ ਤੱਕ ਬਾਰਿਸ਼ ਹੋਈ ਹੈ, ਤਾਂ ਹੁਣ ਫਿਰ ਮੌਸਮ ਬਣ ਚੁੱਕਿਆ ਹੈ, ਤਾਂ ਹੁਣ ਫਿਰ ਬਾਰਿਸ਼ ਕੁਝ ਟਾਈਮ ਬਾਅਦ ਹੋਵੇਗੀ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਸਵੇਰ ਦੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਇਸ ਤੋਂ ਬਾਅਦ ਅਪਡੇਟ ਜੋ ਅਗਲੀ ਹੈ, ਤਕਰੀਬਨ 11 ਕੁ ਵਜੇ ਤੁਹਾਡੇ ਤੱਕ ਪਹੁੰਚਾਵਾਂਗੇ। ਹਰ ਇੱਕ ਜਾਣਕਾਰੀ ਸਾਂਝੀ ਕਰਾਂਗੇ। ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਣ ਦੇ ਲਈ ਸਾਡੀ ਲਗਾਤਾਰ ਕੋਸ਼ਿਸ਼ ਹੈ। ਤਾਂ ਇਸ ਟਾਈਮ ਜੋ ਦਰਿਆ ਸਤਲੁਜ ਦੀ ਅਪਡੇਟ ਦੇ ਦਈਏ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਨਾਲੋਂ ਅੱਜ ਵਧਿਆ ਹੈ। ਤਾਂ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਬਿਆਸ ਦਰਿਆ 'ਚ ਜੋ ਪਾਣੀ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ ਸੀ, ਤੇ ਪੌਂਗ ਡੈਮ ਦਾ ਜੋ ਲੈਵਲ ਅੱਗੇ ਨਾਲੋਂ ਘਟਿਆ, ਪਰ ਹਰੀਕੇ ਹੈੱਡ ਵਰਕਸ ਤੋਂ ਜਦੋਂ ਬਿਆਸ ਅਤੇ ਸਤਲੁਜ ਦਾ ਪਾਣੀ ਇਕੱਠਾ ਹੋ ਜਾਂਦਾ ਹੈ, ਇਸ ਕਰਕੇ 2,45,000 ਕਿਊਸਕ ਫਿਰੋਜ਼ਪੁਰ ਵਾਲੇ ਪਾਸੇ, ਫਾਜ਼ਿਲਕਾ ਵਾਲੇ ਪਾਸੇ ਛੱਡਿਆ ਅੱਗੇ ਜਾ ਰਿਹਾ ਹੈ। ਤਾਂ ਉਹ ਲੋਕ ਪਹਿਲੇ ਹੜ੍ਹਾਂ ਦੀ ਮਾਰ 'ਚ ਬਹੁਤ ਜ਼ਿਆਦਾ ਨੇ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਰਾਵੀ ਦਰਿਆ ਬਹੁਤ ਜ਼ਿਆਦਾ ਉਫਾਨ ਤੇ ਹੈ। ਦੂਜੇ ਪਾਸੇ ਘੱਗਰ ਹੈ ਜੋ ਉਸ ਨੇ ਵੀ ਹੁਣ ਆਪਣੇ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ, ਉਸ ਦੇ ਵਿੱਚ ਵੀ ਪਾਣੀ ਜ਼ਿਆਦਾ ਹੈ। ਤਾਂ ਤਕਰੀਬਨ ਤੁਹਾਡੇ ਨਾਲ ਤਿੰਨਾਂ ਦਰਿਆਵਾਂ ਦੀ ਜਾਣਕਾਰੀ ਸਾਂਝੀ ਕਰ ਲਈ ਹੈ। ਤਾਂ ਫਿਰ ਜਾਂਦੇ ਜਾਂਦੇ ਮੈਂ, ਰੱਬ ਮਿਹਰ ਕਰੇ, ਸੋਨਾ ਲੋਹਗੜੀਆ, ਤਾਂ ਜਾਂਦੇ ਜਾਂਦੇ ਜਾਣਕਾਰੀ ਦੇ ਦੇਵਾਂ ਸਤਲੁਜ ਦੀ ਕਿ ਸਤਲੁਜ ਦਾ ਜਲ ਪੱਧਰ ਕੱਲ੍ਹ ਨਾਲੋਂ ਅੱਜ ਵਧਿਆ। ਸਾਹਮਣੇ ਪਪੂਲਰ ਜੋ ਖੜ੍ਹੇ ਆ, ਬਹੁਤ ਸਾਰੇ ਤਕਰੀਬਨ 2 ਕਿੱਲੇ ਦਰਿਆ ਦੇ ਵਿੱਚ ਡਿੱਗ ਗਏ ਉੱਥੇ ਹਾਲਾਤ। ਤੇ ਇਸੇ ਤਰ੍ਹਾਂ ਅੱਗੇ ਤੱਕ ਜ਼ਮੀਨਾਂ 2 ਕਿੱਲੇ, 3 ਕਿੱਲੇ, ਗਰੀਬ ਬੰਦਿਆਂ ਦੀਆਂ ਜ਼ਮੀਨਾਂ, ਇੱਕ ਨੂੰ ਕਿੱਲਾ, 1.5 ਕਿੱਲੇ, ਸਾਰੇ ਇਸ ਦਰਿਆ ਦੇ ਭੇਟ ਚੜ੍ਹ ਚੁੱਕੇ ਆ। ਕੱਲ੍ਹ ਕੈਮਰੇ ਅੱਗੇ ਉਹ ਰੋਂਦੇ ਸੀ ਕਿ ਅਸੀਂ ਤਾਂ ਦਿਹਾੜੀਆਂ ਜੋਗੇ ਰਹਿ ਗਏ ਹਾਂ। ਇਹ ਕੁਦਰਤੀ ਮਾਰ ਹੈ, ਕੁਦਰਤੀ ਆਫਤ ਹੈ। ਤੇ ਦੂਜੇ ਪਾਸੇ ਜੋ ਸਮਾਜਿਕ ਸੰਸਥਾਵਾਂ ਨੇ, ਬੀਪੀ ਸੁਖਵਿੰਦਰ, ਸੁੱਖ ਜਗਰਾਉਂ, ਗੁਰਦਾਸ ਮਾਨ, ਬੱਬੂ ਮਾਨ, ਇਹਨਾਂ ਨੇ ਵੱਡਾ ਐਲਾਨ ਕੀਤਾ ਹੜ੍ਹ ਪੀੜਤਾਂ ਦੇ ਲਈ। ਇੱਥੇ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ ਕਿ ਬਹੁਤ ਸਾਰੀ ਸੇਵਾ ਜਾ ਰਹੀ ਹੈ, ਟਰਾਲੀ 'ਚ ਤੂੜੀ, ਫੀਡ ਵਗੈਰਾ, ਤੇ ਸਾਨੂੰ ਇੱਕ ਅੱਧਾ ਦਿਨ ਰੁਕ ਜਾਣਾ ਚਾਹੀਦਾ। ਸੇਵਾ ਬਹੁਤ ਜਾ ਰਹੀ ਹੈ, ਇੱਕ ਅੱਧਾ ਦਿਨ ਸਾਨੂੰ ਰੁਕ ਜਾਣਾ ਚਾਹੀਦਾ। ਉਸ ਤੋਂ ਬਾਅਦ ਸਾਨੂੰ ਜਦੋਂ ਬਾਰਿਸ਼ਾਂ ਰੁਕ ਜੂਗੀਆਂ ਤਾਂ ਫਿਰ ਆਪਾਂ ਨੂੰ ਅੱਗੇ ਮਦਦ ਕਰਨੀ ਚਾਹੀਦੀ ਹੈ। ਦੂਜੀ ਗੱਲ, ਜਦੋਂ ਕਣਕ ਕਿਹੜੀਆਂ ਥਾਵਾਂ ਤੇ, ਕਈ ਥਾਵਾਂ ਤੇ ਹਾਲਾਤ ਇੱਦਾਂ ਨੇ ਕਿ ਬੀਜੀ ਨਹੀਂ ਜਾਣੀ, ਤੇ ਕਈ ਥਾਵਾਂ ਤੇ ਕਣਕ ਜੋ ਬੀਜ ਰੱਖਿਆ ਸੀ ਕਿਸਾਨਾਂ ਦਾ, ਕਣਕ ਬੀਜ ਕਣਕ ਦਾ, ਉਹ ਦਰਿਆ 'ਚ ਰੁੜ੍ਹ ਗਿਆ। ਟਰੈਕਟਰ ਲੈ ਕੇ ਉੱਥੇ ਫਿਰ ਕਣਕ ਦੇ ਵੇਲੇ ਜ਼ਰੂਰ ਜਾਇਓ, ਕਣਕ ਬੀਜ ਕੇ ਆਇਓ, ਇਹ ਵੀ ਵੱਡੀ ਸੇਵਾ ਕਰਿਓ। ਧੱਕਾ ਬਸਤੀ ਵੀਰ ਜੀ, ਧੱਕਾ ਬਸਤੀ ਦਾ ਕੀ ਹਾਲਾਤ ਨੇ? ਉੱਥੋਂ ਦੇ ਬੰਦ ਦੇ ਇੱਕ ਤਰਸਯੋਗ ਹਾਲਾਤ ਸੀ, ਹੁਣ ਕੀ ਹਾਲਾਤ ਨੇ? ਕਿਉਂਕਿ ਪਾਣੀ ਤੁਹਾਡੇ ਕੋਲ ਵੀ ਵਧੇਗਾ। ਧੱਕਾ ਬਸਤੀ ਦੇ ਕੀ ਹਾਲਾਤ ਨੇ? ਸੁਰਜੀਤ ਰਾਏ ਵੀਰ ਨੂੰ ਮੈਂ ਪੁੱਛ ਰਿਹਾ ਕਿ ਧੱਕਾ ਬਸਤੀ ਦੇ ਕੀ ਹਾਲਾਤ ਨੇ, ਜੋ ਮੰਡਾਲੇ ਦੇ ਛੰਨਾ, ਉਸ ਦੇ ਕੀ ਹਾਲਾਤ ਨੇ? ਮੁਖਤਿਆਰ ਸਿੰਘ, ਹਾਂਜੀ ਵੀਰ ਜੀ, ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ ਹੈ। ਪ੍ਰਸ਼ਾਸਨ ਦੇ ਹਾਲਾਤ ਤਾਂ ਇਹ ਨੇ ਕਿ ਦੋ ਟਰਾਲੀਆਂ ਇੱਕ ਥਾਂ ਤੇ ਮਿੱਟੀ ਦੀਆਂ ਲਾਹ ਗਏ ਸੀ, ਉਸੇ ਤਰ੍ਹਾਂ ਪਈਆਂ, ਤੇ ਜੋ ਪੁਰਾਣੇ ਬੋਰੇ 23 ਦੇ ਵਿੱਚ ਭਰੇ ਸੀ, ਉਹ ਉਸੇ ਤਰ੍ਹਾਂ ਗਲ ਸੜ ਗਏ, ਕਿਤੇ ਲਗਾਏ ਤੱਕ ਨਹੀਂ। ਤਾਂ ਪ੍ਰਸ਼ਾਸਨ ਤਾਂ ਇੰਤਜ਼ਾਰ ਕਰਦਾ ਹੈ ਕਿ ਕਿੰਨਾ ਟਾਈਮ ਬਿਲਕੁਲ ਬੰਨ੍ਹ ਦੇ ਨੇੜੇ ਪਾਣੀ ਨਾ ਆਵੇ, ਬੰਨ੍ਹ ਟੁੱਟੇ ਨਾ, ਉਨਾ ਟਾਈਮ ਪ੍ਰਸ਼ਾਸਨ ਨਹੀਂ ਆਉਂਦਾ ਤੇ ਉਦੋਂ ਹੱਥੋਂ ਵੇਲਾ ਖਿਸਕ ਗਿਆ ਹੁੰਦਾ, ਉਦੋਂ ਫਿਰ ਕੁਝ ਨਹੀਂ ਬਣਦਾ।
ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ, ਹਾਲਾਤ ਮਾੜੇ ਨੇ। ਦਰਿਆ ਸਤਲੁਜ ਚਾਰੇ ਪਾਸੇ ਕਹਿਰ ਮਚਾਇਆ ਹੋਇਆ ਹੈ। ਤਾਂ ਇਹ ਦਰਿਆ ਦਾ ਹਾਲਾਤ ਇਹ ਨੇ। ਅੱਜ ਭਾਰੀ ਬਾਰਿਸ਼ ਹੋਵੇਗੀ, ਜਲੰਧਰ ਏਰੀਆ ਰੈੱਡ ਅਲਰਟ ਤੇ ਹੈ ਤੇ ਚਾਰ ਜ਼ਿਲ੍ਹੇ ਔਰੰਜ ਅਲਰਟ ਤੇ ਨੇ। ਪੰਜਾਬ ਭਰ ਚ ਬਾਰਿਸ਼ ਹੋ ਰਹੀ ਹੈ, ਤਾਂ ਇਸ ਤੋਂ ਆਪਾਂ ਅਨੁਮਾਨ ਲਗਾ ਸਕਦੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਵਧੇਗਾ। ਭਾਖੜਾ ਤੋਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਛੱਡਿਆ ਜਾ ਸਕਦਾ ਹੈ, ਪਰ ਭਾਖੜਾ ਨੇ ਨਾਲ ਹੀ ਐਡਵਾਈਜ਼ਰੀ ਇਹ ਵੀ ਜਾਰੀ ਕਰਤੀ ਹੈ ਕਿ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ। ਜੇਕਰ ਪਾਣੀ ਜ਼ਿਆਦਾ ਵੱਧ ਜਾਂਦਾ ਤਾਂ ਫਿਰ ਪਾਣੀ ਜ਼ਿਆਦਾ ਵੀ ਛੱਡਿਆ ਜਾ ਸਕਦਾ ਹੈ। ਇਸ ਲਈ ਨਦੀਆਂ ਨਾਲਿਆਂ ਤੋਂ ਦੂਰ ਰਹੋ, ਪ੍ਰਸ਼ਾਸਨ ਦੇ ਹਦਾਇਤਾਂ ਦੀ ਪਾਲਣਾ ਕਰੋ। ਕਿੰਨੀਆਂ ਕੁ ਤੁਹਾਨੂੰ ਚੰਗੀਆਂ ਲੱਗਦੀਆਂ, ਤੇ ਜੇ ਚੰਗੀਆਂ ਨਹੀਂ ਲੱਗਦੀਆਂ ਤਾਂ ਚੱਲ ਕੋਈ ਨਹੀਂ, ਕਰ ਲਿਓ, ਹੁਣ ਪ੍ਰਸ਼ਾਸਨ ਹੈ, ਪਰ ਤੁਸੀਂ ਆਪਣਾ ਖਿਆਲ ਰੱਖਿਓ, ਕਿਉਂਕਿ ਝੋਨੇ ਤਾਂ ਰੁੜ੍ਹ ਗਿਆ, ਦਰਿਆਵਾਂ ਦੇ ਵਿੱਚ ਪਪੂਲਰ ਰੁੜ੍ਹ ਗਿਆ, ਪਰ ਜਾਨ ਹੈ ਤਾਂ ਜਹਾਨ ਹੈ, ਜਾਨ ਦੇ ਨਾਲ ਕੋਈ ਕੀਮਤੀ ਚੀਜ਼ ਨਹੀਂ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਪਹੁੰਚਾ ਰਿਹਾ। ਤਾਂ ਧੱਕਾ ਬਸਤੀ ਤੋਂ ਬਾਈ ਜੀ, ਭਾਖੜਾ ਡੈਮ ਦਾ ਲੈਵਲ ਵੱਧ ਰਿਹਾ। ਹਾਂ ਵੀਰ ਜੀ, ਭਾਖੜਾ ਲੈਵਲ ਦਾ ਜੋ ਲੈਵਲ ਕੱਲ੍ਹ ਨਾਲੋਂ ਅੱਜ ਵਧਿਆ, ਜੋ ਅੰਕੜੇ ਆਏ ਨੇ 1672.8, ਯਾਨੀ ਕਿ 73 ਹੀ ਹੋਣ ਵਾਲਾ ਸੀ ਕੱਲ੍ਹ ਸ਼ਾਮ 6 ਵਜੇ ਤੱਕ, ਤਾਂ ਹੁਣ 1673 ਤੋਂ ਲੈਵਲ ਉੱਪਰ ਚੱਲ ਰਿਹਾ ਹੈ। ਤਾਂ ਇਹ ਅੱਜ ਦੀ ਵੱਡੀ ਜਾਣਕਾਰੀ ਸੀ। ਪਾਣੀ ਗੁਰਪ੍ਰੀਤ ਵੀਰ ਜੀ ਵਧਿਆ ਹੈ। ਭਾਖੜਾ ਦਾ ਹਰਮਨ ਸਿੰਘ ਵੀਰ ਜੀ ਕਮੈਂਟ ਕਰ ਰਿਹਾ, ਭਾਖੜਾ ਦਾ ਲੈਵਲ 1673 ਤੋਂ ਉੱਪਰ ਹੈ, ਤਾਂ 1680 ਤੱਕ ਵੱਡਾ ਖਤਰਾ ਪੈਦਾ ਹੋ ਜਾਂਦਾ ਹੈ। 85 ਤੱਕ ਫਿਰ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਹੈ ਤੇ 1673 ਤੇ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਤਾਂ ਇਸ ਟਾਈਮ ਦਰਿਆ ਸਤਲੁਜ ਦੀ ਅਪਡੇਟ ਤੁਸੀਂ ਦੇਖ ਰਹੇ ਸੀ। ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਜਿਹੜੇ ਵੀਰ ਨਵੇਂ ਆਏ ਆ, ਕਿਉਂਕਿ ਅਸੀਂ ਦਰਿਆ ਸਤਲੁਜ ਨਾਲ ਹਰ ਇੱਕ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਹਾਂ। ਤਾਂ ਅੱਜ 1 ਤਰੀਕ 2025 ਦੀਆਂ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ, ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ, ਉੱਥੋਂ ਦੀਆਂ ਤਸਵੀਰਾਂ ਨੇ। 6:55 ਮਿੰਟ ਹੋ ਚੁੱਕੇ ਹੈ। ਤਾਂ ਤੁਹਾਨੂੰ ਸਾਡੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗਦੀ ਹੈ, ਇਹ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਹੁਣ ਤੁਸੀਂ ਕਾਫੀ ਜਣੇ ਨਾਲ ਜੁੜ ਚੁੱਕੇ ਹੋ, 80 ਜਣੇ ਨਾਲ ਹੋ, 80 ਜਣੇ ਅੱਗੇ ਸ਼ੇਅਰ ਕਰ ਦਿਓਗੇ ਤੇ ਇੱਕ ਵੱਡੀ ਤਸਵੀਰ ਬਣ ਜਾਊਗੀ, ਫਿਰ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਜਾਊਗੀ। ਮੈਂ ਜਾਣਕਾਰੀ ਇੱਕ ਵਾਰ ਦੁਬਾਰਾ ਦੇ ਦਿੰਦਾ। ਭਾਖੜਾ ਦਾ ਲੈਵਲ 1673 ਤੋਂ ਜ਼ਿਆਦਾ। ਭਾਖੜਾ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਪਾਣੀ ਹੋਰ ਵੀ ਛੱਡਿਆ ਜਾ ਸਕਦਾ, ਥੋੜ੍ਹਾ ਥੋੜ੍ਹਾ ਛੱਡਿਆ ਜਾ ਰਿਹਾ ਹੈ, ਪਰ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ, ਹਿਮਾਚਲ 'ਚ ਬੱਦਲ ਫਟਿਆ ਹੈ, ਤਾਂ ਉਸ ਤੋਂ ਬਾਅਦ ਇਹ ਪਾਣੀ ਹੋਰ ਕਾਫੀ ਜ਼ਿਆਦਾ ਦਰਿਆ ਦੇ ਵਿੱਚ ਵੱਧ ਸਕਦਾ ਹੈ, ਜੋ ਸਤਲੁਜ ਦੀ ਜਾਣਕਾਰੀ ਸੀ। ਤਾਂ ਜੋ ਬਿਆਸ ਦੀ ਪੋਂਗ ਡੈਮ ਦੀ ਸੀ, ਉਸ ਦਾ ਜਲ ਪੱਧਰ ਪੋਂਗ ਡੈਮ ਦਾ ਘਟਿਆ, ਪਰ ਹਰੀਕੇ ਹੈੱਡ ਵਰਕਸ ਤੋਂ ਇਹ ਬਿਆਸ ਦਾ ਪਾਣੀ ਤੇ ਸਤਲੁਜ ਦਾ ਇਕੱਠਾ ਹੋ ਜਾਂਦਾ ਹੈ। ਉੱਥੋਂ ਫਿਰ ਅੱਗੇ ਤਕਰੀਬਨ 2,45,000 ਕਿਊਸਕ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਰਾਵੀ ਦਰਿਆ ਪੂਰਾ ਉਫਾਨ ਤੇ ਹੈ ਔਰ ਘੱਗਰ ਸੁਖਨਾ ਲੇਕ ਤੋਂ ਪਾਣੀ ਛੱਡਿਆ ਗਿਆ ਹੈ, ਜਿਹੜਾ ਕਿ ਸੰਗਰੂਰ, ਪਟਿਆਲਾ, ਅੱਗੇ ਸਰਦੂਲਗੜ੍ਹ ਦੇ ਕਾਫੀ ਪਿੰਡਾਂ ਦੇ ਵਿੱਚ ਨੁਕਸਾਨ ਹੋ ਸਕਦਾ ਹੈ। ਤੇ ਇਸ ਵਕਤ ਦੀ ਵੱਡੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤੁਸੀਂ ਤਸਵੀਰਾਂ ਦੇਖ ਲਓ ਕਿੰਨਾ ਤੇਜ਼ ਪਾਣੀ ਹੈ।
ਚਾਰੇ ਪਾਸੇ ਪਾਣੀ ਪਾਣੀ ਅੱਗੇ ਤੱਕ, ਹਾਲਾਤ ਮਾੜੇ ਨੇ। ਔਰ ਅੱਜ ਰੈੱਡ ਅਲਰਟ ਤੇ ਪੰਜਾਬ ਹੈ। ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਕਿ ਸਾਰਾ ਦਿਨ ਬਾਰਿਸ਼ ਹੋਊਗੀ, ਰੈੱਡ ਅਲਰਟ ਤਾਂ ਹੀ ਜਾਰੀ ਕੀਤਾ ਹੈ। ਤਾਂ ਜਲਦੀ ਮੈਂ ਅਪਡੇਟ ਇੱਕ ਨਵੀਂ ਲੈ ਕੇ ਹਾਜ਼ਰ ਹੋਵਾਂਗਾ ਤਕਰੀਬਨ 11 ਵਜੇ, ਤਾਂ ਉਹ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਨਾਲ ਜੁੜੇ ਆ, ਲਗਾਤਾਰ ਵੀਡੀਓ ਨੂੰ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੂਜੀ ਜਾਣਕਾਰੀ, ਜੇਕਰ ਤੁਸੀਂ ਸਾਨੂੰ YouTube ਤੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਉੱਥੇ ਵੀ ਦੇਖ ਸਕਦੇ ਹੋ, YouTube ਤੇ ਫੋਲੋ ਕਰ ਸਕਦੇ ਹੋ। ਇਸ ਵਕਤ ਦੀ ਵੱਡੀ ਤਸਵੀਰ ਦਰਿਆ ਸਤਲੁਜ ਦੀ ਤੁਹਾਡੇ ਸਾਹਮਣੇ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ। ਬਹੁਤ ਬਹੁਤ ਧੰਨਵਾਦ।